ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਇੱਧਰ ਹੀ ਹੋਊਗਾ ਮੁਕੰਦ। ਆਹਾ, ਮੁਕੰਦ ਓਏ,
ਹਾਂ।
ਕਰੀਏ ਕੇ?
ਕਰੀਆ ਬਈ, ਆ ਜਾ ਗੁਰਦਿਆਲ।
ਆਹਾ, ਕੁੜੀ ਚੋਦੇ ਚਾਰ ਬੱਠਾ ਮਿੱਟੀ ਦੇ ਗਾਲ ਲਾ ਓਏ, ਕੀ ਟੋਭਾ ਬਣਾਇਆ?
ਉਹ ਯਾਰ ਕਿਹਾ ਸੀ ਮੁੰਡਿਆਂ ਨੂੰ, ਝਰੀ ਜੀ ਲੱਗੀ ਆ ਮੇਰੇ ਸਾਲੇ ਦੇ, ਕਹਿੰਦੇ ਹਜੇ ਬਾਪੂ ਤੇਲ ਦਾ ਘੱਟ ਹੈ।
ਕਿ ਮੱਛੀਆਂ ਪਾਲਣ ਦੀ ਸਕੀਮ ਬਣਾਈ ਹੈ ਨਾ?
ਨਾ ਨਾ, ਮੱਛੀਆਂ ਤਾਂ ਕਾਹਦੀਆਂ ਪਾਈਆਂ ਜਾਂ ਨੀਵਾਂ ਥਾਂ ਆ, ਇਹ ਪਾਣੀ ਖੜ ਜਾਂਦਾ। ਬਹਿ ਜਾ।
ਬੈਠੇ ਆ। ਉਹ ਤੇਰਾ ਸੀਰੀ ਕਿੱਧਰ ਗਿਆ?
ਉਹ ਤਾਂ ਯਾਰ ਵਗ ਗਿਆ।
ਕਿੱਥੇ ਆਏ?
ਭਾਜੀ ਇੱਥੇ ਖੇਤ ਹੂ ਯਾਰ।
ਉਹ ਕੱਲ ਕੰਜਰ ਦਾ ਮੇਰੇ ਤਾਂ ਨੁਕਸਾਨ ਕਰਿਆ ਆ ਯਾਰ।
ਅੱਛਾ।
ਨਹੀਂ ਤਾਂ ਕੇਲੇ ਤੋੜ ਲਿਆ ਉੱਥੋਂ, ਨਾਲੇ ਮੂਲੀਆਂ ਖੜੀਆਂ ਸੀ ਬਾਬਾ, ਚੂਹਾ ਮਾਰ ਕਰਿਆ ਆ।
ਹਾਂ। ਅੱਛਾ ਯਾਰ। ਭੈਣ ਦਾ ਯਾਰ ਬਾਹਲਾ ਕੁੱਤਾ ਮੱਗੜ ਯਾਰ।
ਐ ਕਿਉਂ ਕਰਦਾ ਇਹ?
ਇਹ ਮੇਰੇ ਨਾਲ ਵੀ ਬਾਹਲਾ ਚਿਰ ਉੱਦਾਂ ਹੀ ਯਾਰ, ਭੈਣ ਦਾ ਯਾਰ ਰੁੱਸ ਕੇ ਭੱਜ ਗਿਆ, ਕਹਿੰਦਾ ਬਾਬਾ ਮੈਂ ਤੇਰੇ ਨਾਲ ਲੱਗਦਾ ਹੀ ਨਹੀਂ ਚਾਚਾ।
ਇੰਨਾ ਤਾਂ ਯਾਰ ਖਾ ਵੀ ਨਹੀਂ ਸਕਦਾ ਬੰਦਾ ਕਿ ਮਲਾਈ ਪੂਰ ਦਾ ਕਹਾ।
ਪਤਾ ਨਹੀਂ ਮੇਰਾ ਸਾਲਾ ਕੀ ਕਰਦਾ ਯਾਰ। ਯਾਰ ਅੱਛਾ ਯਾਰ, ਏਦਾਂ ਮਾੜਾ ਕਰਿਆ।
ਤੇ ਹੋਰ।
ਫਿਰ ਇਹ ਕੀ ਹਾਲ ਯਾਰ, ਇਹਨੂੰ ਮੈਂ ਸਮਝਾਇਆ, ਮੈਂ ਕਿਹਾ ਕਿਸੇ ਦਾ ਨੁਕਸਾਨ ਨਾ ਕਰੀ, ਮੈਂ ਤੈਨੂੰ ਕਹਿ ਮੇਰੇ ਤੂੰ ਤਾਂ ਰੁਪਈਏ ਵੱਧ ਲੈ ਗਿਆ ਯਾਰ।
ਇੰਨੇ ਕਿੰਨੇ ਕੁ ਚਲਾਈ ਬੈਠਾ?
ਬਾਬਾ ਯਾਰ ਅਠਾਰਾਂ ਉੱਨੀ ਹਜ਼ਾਰ ਵੱਧ ਲੈ ਗਿਆ ਮੇਰਾ ਸਾਲਾ। ਇਹਦੇ ਘਰ ਦੀ ਆ ਜਾਂਦੀ ਹੈ ਜਦੋਂ ਮਿੱਠਰੋ, ਉਹ ਕਹਿ ਦਿੰਦੀ ਹੈ ਚਾਚਾ ਫਿਰ ਸਾਡਾ ਸਰਦਾ ਨਹੀਂ।
ਅੱਛਾ।
ਮੈਂ ਕਿਹਾ ਚੱਲ ਟਾਈਮ ਪਾਸ ਹੁੰਦਾ।
ਐ ਇਹਨੇ ਰੁਪਈਏ ਫਸਾਈ ਜਾਈ ਤੀ ਚ।
ਉਹ ਬੰਦਾ ਤਾਂ ਹੈ ਤਾਂ ਚਗਲੀ।
ਹਾਂ, ਮੁੜ ਕੇ ਨਹੀਂ ਦਿੰਦਾ ਦਿੰਦਾ ਹੈ। ਇਹਨੇ ਕਈ ਤੇ ਤਾਂ ਨੱਪਿਆ ਕੰਜਰ ਦੇ ਰੁਪਈਏ।
ਹੈ ਤਾਂ ਇਹ ਜੀ, ਇਹਦਾ ਕੀ ਹੱਲ ਕਰੀਏ ਯਾਰ?
ਹੱਲ ਕੀ ਕਰਨਾ, ਜਵਾਬ ਦੇ ਕਰ, ਪਰ ਪਹਿਲੇ ਵਾਰੇ ਚੱਲੇ ਖੜੇ ਮੈਂ ਹੁਣ ਤੈਨੂੰ ਕਿੱਥੋਂ ਦੇ ਦਿਆਂ।
ਹੁਣ ਤੂੰ ਐ ਲਾ ਲੈ, ਨਾ ਤਾਂ ਮੈਂ ਹਟਾਉਣ ਜੋਗਾ ਮੇਰੇ ਸਾਲੇ ਨੂੰ।
ਹੁਣ ਤਾਂ ਵਿਚਾਰਾ ਹੋ ਰਿਹਾ ਫਿਰ।
ਜੰਮੇ ਤੂੰ ਲਾਂਭਾ ਲੈ ਕੇ ਆ ਗਿਆ ਇਹਨੂੰ, ਹੁਣ ਨਾ ਤਾਂ ਮੈਂ ਬੋਲਣ ਜੋਗਾ ਬਾਹਲਾ, ਮੇਰੇ ਸਾਲੇ ਦਾ ਨਹੀਂ ਪਤਾ ਬਾਗੀ ਦੀ ਹੱਟ।
ਤੂੰ ਤਾਂ ਘੱਟ ਜਾਂਦਾ ਖੇਤ, ਖੇਤ ਮਨਾਉਂਦਾ ਗੇੜਾ ਮਾਰੇ ਤਾਂ ਪਤਾ ਲੱਗੇ, ਸਾਰੇ ਆਂਢੀਆਂ ਗਵਾਂਢੀਆਂ ਦੀ ਚੂਹਾ ਮਾਰ ਕਰ ਦਿੰਦਾ, ਸਬਜ਼ੀ ਕਿਸੇ ਦੀ ਨਹੀਂ ਛੱਡਦਾ ਹੈ।
ਹਾਂ। ਅੱਛਾ।
ਤੇ ਹੋਰ।
ਇਹ ਪੱਠੇ ਪਤਾ ਨਹੀਂ ਛੱਡੇ ਹੋਣਗੇ ਕਿ ਨਾ, ਇਹਨੇ ਸਾਰੇ ਵਢਾ ਤੇ ਹੁਣ, ਨਹੀਂ ਪਤਾ।
ਪਿਛਲੇ ਗੇੜੇ ਮੇਰੇ ਹੱਥ ਚੋਂ ਲੰਘ ਗਿਆ ਇੱਕ ਵਾਰੀ।
ਉਹ ਭੈਣ ਦੇ ਯਾਰ ਦੀ ਗਾਂ ਜੀ ਲਿਆ ਕੇ ਦਿੱਤੀ, ਉਹਦੇ ਚੋਣ ਬਹਿ ਗਿਆ ਤੇ ਮਾਰੀ ਨਾਸਾਂ ਤੇ ਲੱਤ। ਇਹ ਮੇਰਾ ਸਾਲਾ ਗੋਹੇ ਚ ਪਿਆ, ਮਸੇ ਚੱਕਿਆ ਇਹਨੂੰ, ਇਹੋ ਹੀ ਜਿਹਾ ਸਾਲਾ।
ਅੱਛਾ। ਗੋਲੀਆਂ ਗਾਲੀਆਂ ਨਾ ਗਲਦਾ ਹੋਵੇ ਕਿਤੇ ਯਾਰ।
ਮੈਨੂੰ ਤਾਂ ਲੱਗਦਾ ਯਾਰ ਹੱਥ ਪਟਾਈ ਜਿਹਾ ਹੀ ਖਾਂਦਾ।
ਖਾਂਦਾ ਜੀਵ ਜੀ ਵਾਲੀ?
ਖਾਂਦਾ ਉਹ ਮਗਰ ਪੱਕਾ।
ਉਹ ਤਾਂ ਕੰਟਰੋਲ ਕਰ, ਕਿਤੇ ਦੌਰਾ ਪੈ ਗਿਆ ਤੇਰੇ ਬਦ ਲੱਗ ਹੀ ਪੈਂਦਾ ਯਾਰ।
ਚਲੋ ਆਪ ਦਾ ਡੰਗ ਲਾਉਂਦਾ ਯਾਰ, ਮੈਂ ਤਾਂ ਮੈਂ ਤਾਂ ਕਹਿ ਦੇਣਾ ਮੈਂ ਭੁੱਕੀ ਦਾ ਚਮਚਾ ਵੀ ਖਾ ਲਿਆ ਕਰ। ਉਹ ਸਾਲਾ ਮੇਰਾ ਜਮਾ ਹੱਥ ਲਾ ਕੇ ਨਹੀਂ ਰਾਜੀ।
ਹੂੰ।
ਹੱਥ ਕਿਉਂ ਲਾਉਂਦਾ ਜਦੋਂ ਅੰਗਰੇਜ਼ੀ ਨਸ਼ੇ ਤੇ ਚੱਲਦਾ?
ਹਾਂ, ਤੇ ਤੂੰ ਐਂ ਕਰ ਫਿਰ।
ਹੈਂ?
ਖੇਤ ਹੀ ਹੂੰ, ਮੈਂ ਤਾਂ ਕਹਿੰਦਾ ਤੁਰੇ ਨਾ ਚੱਲੀਏ।
ਆਏ ਤੈਨੂੰ ਦਿਖਾ ਲਿਆ ਨਾ, ਮੈਂ ਝੂਠ ਥੋੜਾ ਮਾਰਦਾ ਕੰਜਰ ਦਿਆ।
ਅੱਛਾ।
ਤੇ ਹੋਰ ਮੈਂ ਤੈਨੂੰ ਮੈਂ ਪਹਿਲਾਂ ਇੱਕ ਦਿਨ ਮੇਰੇ ਤੋੜ ਲਿਆ ਸੀਗਾ, ਮੈਂ ਉਹਦੇ ਬੋਲਿਆ ਨਹੀਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਗਿਆ, ਉਹਦੇ ਬੇਰ ਸਾਰੇ ਝਾੜ ਲਿਆਇਆ।
ਹਾਂ, ਕੀ ਤੋੜ ਲਿਆ? ਅੱਛਾ, ਬੇੜ।
ਮੈਂ ਉਹਨੇ ਬਾਂਹ ਜੀ ਤਾਂ ਫੜ ਲਈ, ਮੈਂ ਕਿਹਾ ਆਇਆ ਤੇ ਮੇਰੇ ਕੋਲ ਇੱਕ, ਮੈਂ ਕਿਹਾ ਪੇਂਡੂ ਵੀਰ ਹੈਗਾ, ਮੈਂ ਕਿਹਾ ਬਾਬਾ ਕਹਿ ਰਿਹਾ ਆਇਆ ਨਹੀਂ ਪੈਂਦਾ ਯਾਰ, ਉਹਨੂੰ ਪਤਾ ਲੱਗ ਗਿਆ ਵੀ ਤਾਇਆ ਭੇੜੀ ਕਰੂ ਮੇਰੇ ਨਾਲ।
ਅੱਛਾ। ਹਾਂ ਹਾਂ, ਤੇਰਾ ਇਹ ਨਹੀਂ ਪਤਾ ਬੰਦ ਮਾਰ ਲੈਂਦਾ ਵੀ ਜਵਾਬ
ਮੈਂ ਦੱਬ ਦੱਬ ਦਿੰਦਾ ਘੋੜਾ, ਮੈਂ ਤੇ ਛੱਡਦਾ ਸੀਗਾ।
ਹੈ ਸਾਲਾ ਚੱਲ
ਆਹ ਚੱਲ।
ਖੁੰਡਾ ਨਹੀਂ ਲਿਆ ਅੱਜ?
ਉਹ ਲਿਆਇਆ ਨਹੀਂ ਯਾਰ, ਇੱਕ ਤਾਂ ਜਵਾਕ ਨਹੀਂ ਛੱਡਦੇ ਯਾਰ, ਖੇਡਦੇ ਖੇਡਦੇ ਭੈਣ ਦੇ ਯਾਰ ਪਤਾ ਨਹੀਂ ਕਿੱਧਰ ਸਿੱਟ ਦਿੰਦੇ ਆ।
ਅੱਛਾ, ਤੇ ਹਾਂ ਹਾਂ, ਹੈ ਜਵਾਕਾਂ ਦਾ ਹੀ ਹੈ ਯਾਰ।
ਆਇਆ ਸੋਟੀ ਹੋਵੇ ਤਾਂ ਸਹਾਰਾ ਜਿਹਾ ਹੋ ਜਾਂਦਾ,
ਸਾਰਾ ਸਾਰਾ ਜਾਂ ਮੈਂ ਤਾਂ ਨਾਲ ਰੱਖਦਾ ਸੰਦ
ਹੋਰ ਬੰਦਾ ਤੁਰਿਆ ਜਾਂਦਾ ਸਾਰੇ ਨਾਲ।
ਤੁਰਿਆ ਜਾਂਦਾ। ਹਾਂ, ਉੱਥੇ ਫਿਰ ਆਪਣੇ ਖੇਤ ਸਾਹਮਣੇ ਵਾਲੇ ਸੀ ਨੁਕਸਾਨ ਆਈ।
ਆ ਜਾ ਮੁਕੰਦ ਸਿਆ, ਐਤਕੀ ਤਾਂ ਛੋਲੇ ਬਾਬਾ ਬੀਜੀ ਬੈਠਾ ਓਏ।
ਹੋਰ ਯਾਰ, ਬੀਜੇ ਸੀ ਗਜਾਲੇ ਹੈ।
ਆਇਆ ਮੁਕੰਦ ਸਿਆ ਊਂ,
ਬਾਹਲਾ ਜਾ ਮੀਂਹ ਜਾ ਪੈ ਗਿਆ ਕੱਲ ਹੈ।
ਹੋਰ ਊਂ ਨਾ ਡਿੱਗ ਪਈ ਕੰਜਰਾਂ ਦਿਆ।
ਨਾ ਨਾ, ਐ ਤਾਂ ਮੈਂ ਖੜਕਿਆਰੀਆਂ ਪੂਰਾ।
ਆਹ ਮੁਕੰਦ ਓਏ, ਬਣਾ ਨਹੀਂ ਰੱਖੀ ਤੂੰ ਤੋਲਾ ਕੋਈ?
ਹੂੰ। ਨਾ ਯਾਰ, ਉਹ ਪਨਾਈ ਸੀ, ਮੇਰਾ ਸਾਲਾ ਗੁਰਜਾ ਖਰਾਬ ਹੋ ਗਿਆ।
ਅੱਛਾ, ਗੁੜ ਖਰਾਬ ਹੋ ਗਿਆ, ਤੈਨੂੰ ਪਾਉਣ ਦਾ ਹੀ ਨਹੀਂ ਹਿਸਾਬ ਹੈ।
ਹੋਰ ਯਾਰ। ਕਿਵੇਂ?
ਹਾਂ, ਖਰਾਬ ਤਾਂ ਕੀ ਹੋ ਜੇ।
ਤੂੰ ਦੱਸ ਦੇ ਫਿਰ।
ਆਇਆ ਤੈਨੂੰ ਸਿੱਖਿਆ ਮੈਂ ਪਾਉਣਾ।
ਐ ਨੀ ਕੰਜਰ ਦਾ ਊਂ ਦੱਸ, ਮਤਲਬ ਕਣਕ ਪਾ ਦਈਏ ਜੇ ਦੋ ਕਿੱਲੋ ਕਹਿੰਦੇ ਵੱਲ ਚੱਲਦੀ ਹੈ।
ਕਣਕ ਨੂੰ ਭੈਣ ਦਿਆਂ ਲੌੜਿਆ, ਮੈਸ ਨੂੰ ਪਾਉਣਾ।
ਊਂ ਮਤਲਬ ਗੱਲ ਕਰਦਾ ਮੈਂ, ਕਹਿੰਦੇ ਜੱਟ ਗੁਰਦਿਆਲ ਹਾਂ ਹੀ ਹੋ ਚੱਲੀਏ ਹੈਂ।
ਹਾਂ ਹਾਂ, ਐ ਹੋ ਚੱਲ ਲੋਟ ਆਏ ਖਾਲੇ ਖਾ।
ਸਿੱਧਾ ਊਂ ਨਾ ਕਿ ਚੱਲ ਸਕੇ ਬੰਦ ਕਰਾ ਲਈਏ ਹੈਂ।
ਮੈਂ ਤਾਂ ਕੀ ਤੋੜਾਉਣੀ, ਤੂੰ ਆਪ ਦੀ ਬਚਤ ਰੱਖੀ।
ਅਰੇ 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 ਅਰੇ, ਨਾ ਨਾ, ਖਾਲ ਖਾਸੀ ਚੌੜਾ ਉਹ ਕੱਛੀ ਵਰਗਾ ਪਿਆ ਹੈ।
ਪਾਣੀ ਬਹੁਤ ਆ ਨਹਿਰ ਦਾ ਇੱਥੇ।
ਹਾਂ, ਪਾਣੀ ਬਹੁਤ ਹੈ।
ਹਾਂ,
ਸਾਡੇ ਵਾਲਾ ਤਾਂ ਲਾਉਂਦਾ ਨਹੀਂ ਪਾਲੀ ਆ ਮੇਰਾ ਸਾਲਾ।
ਕਿਉਂ
ਹੋਰ ਜਦ ਲੱਟੋ ਰਾਤ ਦੀ ਵਾਰੀ ਆ ਜਾਂ ਦੋ ਵਜੇ
ਸੁੱਖ ਭਾਲਦੇ ਆ, ਮੋਟਰ ਦਾ ਛੱਡ ਲੈਂਦੇ ਕੰਜਰ ਦੇ।
ਮੋਟ ਹਾਂ, ਮੋ- ਮੋਟਰ ਛੱਡ ਕੇ ਘਰੇ ਵਗ ਜਾਂਦਾ।
ਹਾਂ,
ਦੇਖੀ ਕਿ ਅੱਖ 'ਚ ਟੋਬਾ ਖਾਈਏ
ਇਹ ਭੈਣ ਦੇ ਲੜਦੇ ਆ ਵੀ ਅੱਜ ਕੱਲ ਤਾਂ।
ਹੈਂ।
ਕੰਜਰ ਦਾ ਤੂਤ ਹੀ ਛਾਂਗ ਲੈਂਦਾ, ਉਹ ਟੋਕਰੇ ਤੇ ਬਣ ਜਾਂਦੇ ਆ ਕੀ।
ਕਾਹਨੂੰ ਜਾਦੇ ਦੂਜੇ ਦਾ,
ਦੂਜੇ ਦਾ ਕੀ ਆਦਾ ਸੀ ਫਿਰ?
ਛੋਟੇ ਦਾ ਜੱਗੂ ਦਾ ਇਹ।
ਫਿਰ ਕੀ ਆਦਾ ਸੀ, ਟੋਕਰੇ ਬਣ ਜਾਂਦੇ ਚਾਰ।
ਉਹ ਲੜਪੂ ਬੰਦਾ ਅੜਬਾ ਗਿਆ।
ਅੱਛਾ, ਇਹਦਾ ਮੈਂ ਕਹਿਣਾ ਸਾਡੇ ਵਾਲੇ ਨੂੰ ਸੀਰੀ ਇਹਨੂੰ ਕਦੇ ਬੇਲੇ ਕੋਲੇ ਚੱਲ ਗਏ ਛਾਂਗ ਕੇ।
ਹੋਰ ਮੈਂ ਤਾਂ ਕਿਹਾ ਸੀ ਇੱਕ ਦਿਨ ਮੱਘਰ ਨੂੰ, ਆਪਣੇ ਵਾਲੇ ਪਾਲੀ ਨੂੰ, ਮੈਂ ਕਿਹਾ ਭਾਈ ਦਾ ਜਿਹੜਾ ਲੈ ਜਾ ਛਾਂਗ ਕੇ
ਹੈਂ? ਹਾਂ, ਟੋਕਰੇ ਬੜੇ ਸਿਰੇ ਦੇ ਬਣਦੇ ਮਕਾਨਾਂ।
ਟੋ- ਟੋਕਰੇ ਇੱਕ ਲੰਬਰ।
ਹਾਂ
ਹੁਣ ਪੱਲੀਆਂ ਤੇ ਬੁੰਡ ਮਰਾਈ ਜਾਂਦਾ ਟਰੈਂਗਲੀਆਂ ਨਾਲ।
ਹਾਂ, ਮਰਵਾਈ ਜਾਂਦਾ ਤਾਂ।
ਹੋਰ।
ਇਹ ਤਾਂ ਸਾਲੇ ਨੂੰ ਚੋਰੀ ਦੀ ਆਦਤ ਪੈ ਗਈ, ਭੈਣ ਦਾ ਯਾਰ, ਬੇਇੱਜ਼ਤੀ ਨਾ ਕਰੋ।
ਅੱਛਾ, ਉਹਨੂੰ ਕਹਦੇ ਉਹਨਾਂ ਬੰਨ ਕੇ ਨਾ ਬੁੰਡ ਮਾਰਦਾ ਹੁੰਦਾ, ਮੈਂ ਦੱਸਾਂ ਗੱਲ।
ਹੋਰ ਯਾਰ। ਹੁਣ ਤੇਰੇ ਲਈ ਲਈ ਆਇਆ ਮੂਲੀਆਂ ਪੱਟ ਕੇ।
ਹਾਂ, ਮੈਂ ਤਾਂ ਹੱਥ ਨਹੀਂ ਆਇਆ ਮੇਰੇ ਭੈਣ ਦਾ ਯਾਰ ਇਹ।
ਅੱਛਾ, ਕੋਈ ਨੀ, ਇਹਨੂੰ ਦਿੰਨੇ ਆ ਛੋਲੇ।
ਹਾਂ, ਕੱਲ ਦੱਸਿਆ ਆਪਣਾ ਪਤਾ ਬਾਈ।
ਅੱਛਾ, ਕਣਕ ਚੰਗੀ ਖੜੀ ਆ ਤੇਰੀ।
ਹਾਂ, ਆਹ ਦੇਖਾ ਵੀ ਮੇਰਾ ਹੀ ਆ।
ਹਾਂ, ਜਿਹੜੇ ਲੁੱਟ ਤੇਰੀ ਕਣਕ ਖੜੀ ਆ, ਬੰਦ ਤਾਂ ਮੱਕੀ ਪਈ ਹੋਣੀ।
ਕਿਉਂ ਸਿਰੇ
ਆ ਆ ਦੇਖ, ਇੱਧਰ ਤਾਂ ਦੱਬ ਗਈ, ਇੱਧਰ ਚੰਗੀ ਆ।
ਤਾਂ ਦੇ ਸਿਰ ਵਰਗੀ ਆ ਕਣਕ ਨੂੰ ਕੀ ਹੋਇਆ ਕੰਜਰ ਦਿਆ?
ਐਂ ਜੇ ਪੀਲੀ ਜੀ ਪਈ ਤੇ ਰੇੜੂ ਨੀ ਪਈ।
ਰੇ ਪਾਈ ਆ, ਵਾਧੂ ਰੇ ਪਾਈ ਆ।
ਮਿਲਦੀ ਨੀ ਤੇਰੇ ਵਰਗੇ ਨੂੰ।
ਤੇਰੀ ਨਿਗਾਹ ਹੀ ਡਾਊਨ ਹੋ ਰਹੀ ਆ ਕੰਜਰ ਦਿਆ।
ਨਿਗਾਹ ਨਾ ਫਿਰ ਤੇਰੇ ਵਰਗੇ ਨੂੰ ਮਿਲਦੀ ਨੀ ਹੈ ਰੇ।
ਆ ਮਿਲਦੀ ਨੀ ਮੇਰੇ ਤਾਂ ਬਾਣੀਆਂ ਘਰੇ ਲਾ ਜੇ ਨਾ ਕੇ।
ਪਟ ਹਾਂ, ਜਾਣਦਾ ਮੈਂ ਤੈਨੂੰ।
ਬਾਣੀਆਂ ਤਾਂ ਬਹੁਤ ਆ।
ਭੈਣ ਦਾ ਜਰਾ ਹਾਂ ਕੀ ਪਿਆ ਫੂਕਣੇ ਜੇ।
ਇਹ ਤਾਂ ਦੂਜਾ ਲੱਗਦਾ ਬੋਲ ਬੁਲਾਇਆ।
ਹਾਂ, ਇਹ ਬੰਦ ਪੀਤੀ ਖੇਡੀ ਹੈ ਕਿਸੇ ਨੇ। ਹੈਂ?
ਹਾਂ, ਇਹ ਭੈਣ ਦਾ ਯਾਰ ਇੱਥੇ ਭੁੱਲ ਗਿਆ।
ਹੈਂ?
ਹੱਥ ਲਿਪੜ ਜੂ ਮੇਰਾ ਸਾਲਿਆ ਤੇਰਾ।
ਨਾ ਨਾ, ਰੀਲ ਬੰਨੀ ਉੱਤੇ ਬਈ, ਹੋਰ ਕਿਸੇ ਦਾ ਪੀਚੀ ਡੰਡਾ ਖੇਡਿਆ।
ਨਾ ਮੰਨਿਆ ਤੂੰ
ਨਾ ਨਾ, ਆਪਾਂ ਤਾਂ ਇਹ ਜਿਹਾ ਕੰਮ ਹੀ ਨਹੀਂ ਕਰਦੇ।
ਕਰਦਾ ਕਿਉਂ ਨਹੀਂ ਹੈਗਾ?
ਮੈਂ ਤਾਂ ਆਇਆ ਹੀ ਨਹੀਂ ਬਈ, ਖਾਸੇ ਦਿਨ ਹੋ ਗਏ ਖੇਤ ਹੀ ਨਹੀਂ ਆਇਆ।
ਕੁੜੀ ਚੋਦੇ ਗੇੜਾ ਤੂੰ ਨਹੀਂ ਲੈਣ ਦਿੰਦਾ ਸਭ ਇੱਕ ਹੈ
ਉਹ ਠੰਡ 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 ਗਈ ਆ, ਮੈਂ ਕਿਹਾ ਘਰੇ ਤੇ ਕਹਿ ਚੰਗਾ ਕਿਹੜਾ ਲੱਗੀ, ਮੁੜ ਕੇ ਬਹਾਲ ਹੀ ਨਹੀਂ ਹੁੰਦਾ ਬੰਦਾ ਮਹੀਨਾ ਤਾਂ।
ਨਾ। ਅਹ ਫਿਰ ਕੀ ਹੁੰਦਾ ਹੈ?
ਅੱਗੇ ਤਾਂ ਮੈਂ ਤੇਰੇ ਨਾਲ ਆ ਗਿਆ, ਬਸ ਮੀਂਹ ਦੇ ਕਰਕੇ ਆ ਧੁੱਪ ਜੀ ਨਿਕਲ ਗਈ, ਮੀਂਹ ਦਾ ਪੈ ਗਿਆ ਅੱਗੇ ਤੜਕੇ।
ਹਾਂ, ਹੁਣ ਤਾਂ ਕੱਢੂ ਗਈ ਧੁੱਪਾਂ।
ਹਾਂ, ਹੁਣ ਖੈਰ ਠੰਡ ਨਹੀਂ ਪੈਂਦੀ ਉਨੀ।
ਹਾਂ, ਘਟ ਗਈ ਨਾ।
ਕੱਲ ਦੇਖਦੇ ਹਾਂ ਕੀ ਬਣਦਾ ਜਦ ਕਿੱਧਰ ਜਾਣਾ ਤੂੰ ਖਾਇਆ ਤੇ ਬੜੀ ਫਿਰਦਾ ਐ ਗੁਰਦਿਆਲ ਹੋ ਮੇਰਾ ਸਾਲਾ ਮੇਰੀ ਤਾਂ ਹੋਰ।
ਆ ਵੇਖ ਮੇਰੀ ਬ੍ਰਹਮਣ ਦੇ ਕਲਾਈ ਹੋਈ ਕਿੰਨੀ ਤਕੜੀ ਵੇ।
ਹਾਂ, ਜਿਹੜੇ ਲੋਟ ਹਰੀ ਕਚਾਰ ਖੜੀ ਹੈ।
ਹਾਂ, ਇਹ ਤਾਂ ਬੜੀਆਂ ਪੋਰੇ ਨਿਕਲਣਗੇ ਤੇ।
ਅੱਛਾ, ਹਾਂ, ਬੰਦ ਕੇ ਲੈ ਲਈ ਪੋਰਾ ਸਾਲਾ ਪੋਰੇ ਦਾ।
ਹਾਂ, ਕਾਵੇਂ ਜੋੜੀਆਂ ਲੱਗਣਗੀਆਂ ਇਹਦੀਆਂ ਅਗਰੀ ਦੀਆਂ ਵੇਖ।
ਹਾਂ, ਵਧੀਆ ਤਖਤੇ ਬਣਨਗੇ ਬਈ। ਹਾਂ, ਸੰਭਾਲ ਕੇ ਲਾਈ।
ਹਾਂ, ਤੇਰੇ ਜੱਫੇ ਚ ਨਹੀਂ ਆਉਂਦੀ ਦੇਖ।
ਹੂੰ, ਹਾਂ, ਪਤਾ ਹੀ ਲੱਗੀ ਜਾਂਦਾ ਘੁੰਟਾ ਪੈ ਰਿਹਾ ਸਾਲਾ ਕਿੱਥੋਂ ਜੱਫੇ ਤੋਂ।
ਭੁੰਨ ਲਾਉਣਾ ਪੈ ਰਿਹਾ।
ਇਹਨੂੰ ਮੈਂ ਇੱਥੋਂ ਝੂਠਾ ਮਾਰਨ ਦਾ ਡਾਣਾ ਪੱਟ ਦਿਆਂ।
ਤੂੰ ਤਾਂ ਕਿਤੇ ਮੇਰੇ ਮੇਰਾ ਠੁੰਛਣਾ ਨਾ ਵਿੰਗਾ ਕਰਦੇ ਪੱਟ ਦੇ ਡਾਣਾ ਚੋਦਾ
ਕੰਜਰ ਦਾ ਗਿਆਨ ਛੋਟੇ ਜਿੰਨੀ
ਇਹਦੀਆਂ ਝੋਟੇ ਜਿੰਨੀ।
ਮਰੀ ਜਾਣਾ ਪਕਾਈ ਮੈਂ।
ਆਹ ਬਈ ਮੈਂ ਬਾਜਰਾ ਬੀਜਾ ਸੀ ਦੇਖ ਵਾਢਾ ਵਾਲਾ, ਇਹ ਚਾਰ ਲਗਾ ਤਿੰਨ ਵਾਢਾ ਤਾਂ ਇਹਦੀਆਂ।
ਹਾਂ, ਵਧੀਆ ਕਰਿਆ ਇਹ ਖਾਲ ਤੇ ਲਾ ਗਿਆ ਤੂੰ, ਬਾਹ ਬਾਹਨ ਦੀ ਬਚਤ ਕਰ ਗਿਆ ਨਾਲੇ।
ਹਾਂ, ਹੁਣ
ਮੇਰੀ ਗੱਲ ਸੁਣ ਕੇ ਜਾ ਮੱਘਰ ਭਾਂਦਾ ਯਾਰ ਕਰੀ ਕੀ ਜਾਂਦਾ ਹੋਵੇ ਯਾਰ।
ਹੂੰ ਦੇਖੋ ਯਾਰ ਕੀ ਕਰਦਾ ਹੋਇਆ, ਇੰਨੀ ਦੇ ਚਾਰੇ ਦਾ ਕਰਦਾ ਉਹ, ਹੋਰ ਉਹਨੇ ਕੀ ਕਰਨਾ?
ਨਾ ਬੈਠਾ ਵਿਹਲੇ ਹੀ ਹੋ, ਜਿੰਨਾ ਚਿਰ ਮੈਂ ਜਾਂਦਾ ਨਹੀਂ ਉਹਨਾਂ ਚਿਰ ਹੱਥ ਨਹੀਂ ਲਾਉਂਦਾ।
ਅੱਛਾ, ਫੇਰ ਤੂੰ ਭੈਣ ਦਾ ਲੜਾ ਇਹਨੂੰ ਕੀ ਬੁੰਡ ਮਾਰਨ ਤੇ ਰੱਖਿਆਗਾ?
ਨਾ, ਪੱਕੀ ਗੱਲ ਹੈ। ਊਂ ਹੀ ਯਾਰ ਮੈਂ ਤਾਂ ਬਸ ਉਦੋਂ ਰਲਾ ਲਿਆ ਬਸ ਡੰਗ ਜਿਹਾ।
ਮਾਰ ਦੋ ਬੁੰਡ ਤੇ ਭਜਾ ਦੇ, ਕੀ ਕਰਾਉਣਾ ਇਹ ਜੇ ਤਾਂ ਤੂੰ ਮੈਂ ਜਰਾ ਰੱਖ ਦੇ ਕੀ ਭਜਾ ਦੇ।
ਬਸ ਭਜਾਵਾਂਗੇ ਇਹਨੂੰ, ਗਾਂਹ ਨੂੰ ਨਹੀਂ ਰੱਖਦੇ, ਐਤਕੀ ਭਜਾਵਾਂਗੇ, ਤੂੰ ਪਰਵਾਹ ਨਾ ਮੰਨ।
ਇਹ ਇਹ ਜਿਹੜੇ ਹਿਸਾਬ ਨਾਲ ਚੱਲਦਾ ਨਾ, ਇਹ ਤੇਰਾ ਕਦੇ ਮੂੰਹ ਕਾਲਾ ਕਰਾ ਕੇ ਤੈਨੂੰ ਗਧੇ ਤੇ ਚੜਾਊ।
ਹਾਂ ਗਧੇ ਤੇ ਤਾਂ ਆਪਾਂ ਤਾਂ ਕਿਉਂ ਇਹਨੂੰ ਚੜਾਵਾਂਗੇ?
ਨਾ ਮਾਲਕ ਜਦੋਂ ਤੂੰ ਆ, ਤੈਨੂੰ ਚੜਾਊ ਅਗਲਾ, ਸਾਲਾ ਲੱਗਦਾ ਤੂੰ।
ਉਹ ਮੇਰਾ ਸਾਲਾ ਤੂੰ ਵੀ ਮੈਨੂੰ ਲੱਗਦਾ ਬਾਹਲਾ ਡੱਕ ਲੈਣਾ, ਪਤਾ ਲੱਗਦਾ ਨਹੀਂ ਕੀ ਬੋਲੀ ਜਾਂਦਾ।
ਡੱਕ ਲੈਣਾ ਗਾ।
ਮੇਰਾ ਕਿਵੇਂ ਮੂੰਹ ਜਦੋਂ ਉਹ
ਅਗਲਾ ਦੋਨਾਂ ਨੂੰ ਮੋਰ ਬਣਾ ਦੂ, ਜਦੋਂ ਹੈ ਤਾਂ ਤੇਰੇ ਹੀ ਸਿਰੀ ਨਾ, ਹੋਰ ਹੋਵੇ ਮੇਰਾ ਹੋ।
ਜਦੋਂ ਜ਼ਿੰਮੇਦਾਰੀ ਆਪ ਦੀ ਤੇ ਲੱਗਿਆ ਜਦੋਂ ਉਹ ਇੱਕ ਗੋਲੀ ਦੇ ਦੇਣਾ ਮੈਂ ਤਾਂ ਜੀਭ ਦੀ ਵਾਲੀ।
ਲੱਗਿਆ ਜ਼ਿੰਮੇਵਾਰੀ।
ਤੁਰਿਆ ਤੁਰਿਆ ਫਿਰ
ਹਾਂ, ਟਕਾ ਦਿਆ ਕਰ ਉਹਨੂੰ ਕਦੇ ਦੇ ਦੇ ਚਿੱਟੇ ਜਿਹੇ ਤੇ ਲਾਲ ਜੇ ਕਦੇ ਪਿਆ ਦੂ ਪੇ ਦੇ ਗਿਆ ਤੇ ਚੱਲ।
ਸਕੈਚਰ ਜੇ ਵੀ ਖਾ ਲੈਂਦਾ ਮੈਂ ਕਹਿ ਕਦੇ।
ਫੇਰ ਸਭ ਗੱਲ ਦਾ ਉਹ।
ਮੈਂ ਇਹਨੂੰ ਕਹਿ ਨਸ਼ਾ ਛੱਡ ਦੇ ਮਾਰਾ ਦੇਖ ਸਰੀਰ ਨੂੰ।
ਆਹ ਵੇਖ ਬਾਈ ਜਾਮਣਾ ਵੇਖ ਕਿੰਨੇ ਆਪਣਾ ਵਧੀਆ।
ਹਾਂ, ਜਿਹੜੇ ਲੁੱਟ ਖੜਾ ਬੂਟਾ ਬਹੁਤ ਲੱਗਦੀਆਂ ਹੋਣਗੀਆਂ, ਮੰਡੀ 'ਚ ਤਾਂ ਨਹੀਂ ਲਿਆਂਦਾ ਫਿਰ?
ਇਹ ਮੈਂ ਵੇਚ ਕੇ ਆਉਣਾ ਹੁੰਦਾ।
ਅੱਛਾ।
ਹਾਂ।
ਹਾਂ, ਖੜ ਪਰਾਰ ਦੇਖਿਆ ਮੈਂ ਸਾਈਕਲ ਜੇ ਤੇ।
ਇਹਦੇ ਤਾਂ ਮੈਂ ਰੁਪਈਏ ਬਚ ਕੇ ਕੰਮ ਵਾਲੇ ਬਲਦ ਰੇੜੀ ਲੈ ਆਇਆ ਸੀ।
ਹਾਂ, ਆਹੋ ਆਹੋ, ਰੁਪਈਏ ਐ ਕਰ ਬਈ, ਟੈਂਕੀ ਕੇਸ ਬਣਾ ਲੈ, ਜਿੰਦਾ ਲਾ ਕੇ ਰੱਖਿਆ ਕਰ।
ਮੇਰੇ ਕੋਲ ਆਪਦੇ ਕੋਲ ਟੈਂਕੀ ਕਿਸੇ।
ਇੰਜ ਕਿਲੋ ਤਾਂ ਕੰਜਰ ਦੇ ਤੇ ਜਾਮਣਾ ਨਹੀਂ ਲੱਗੀਆਂ। ਐ ਕਰੋ, ਜਾਮਣਾ ਦਾ ਤਰੀਕਾ ਦੱਸਾਂ ਕਰ।
ਹਾਂ ਹਾਂ।
ਮਛਲੀ ਐ ਕਰ, ਇੱਕ ਦਿਨ ਨਾ ਨੰਗਾ ਹੋ ਕੇ ਮਛਲੀਆਂ ਦੇ ਟੱਕ ਲਾ।
ਅੱਛਾ।
ਹਾਂ, ਫਿਰ ਜਾਮਣਾ ਵਾਲੀਆਂ ਲੱਗਦੀਆਂ ਬਾਈ।
ਤੂੰ ਲਾਏ ਹੋਣਗੇ।
ਮੈਂ ਤਾਂ ਲਾਏ ਆ, ਝੂਠ ਨਹੀਂ ਹੈ।
ਤੇ ਆਇਆ ਫਿਰ ਜੇ ਤੈਨੂੰ ਹਿਸਾਬ ਆ ਤਾਂ ਮੇਰੇ ਲਾ ਦੇ ਟੱਕ ਪੂਰੇ ਤੇ।
ਤੇਰੇ ਨਹੀਂ, ਉਹ ਤਾਂ ਜਾਮਣ ਦੇ ਲਾਉਣਾ ਪਊ।
ਹਾਂ। ਆਹੋ ਫਿਰ ਜਾਮਨ ਤੇ ਇੱਕੋ ਹੀ ਆ।
ਹਾਂ, ਤੂੰ ਤਾਂ ਐ ਲੈ ਕੇ ਜਾਣਾ ਵੀ ਮੇਰੇ ਲਾ ਦੇ ਟੱਕ, ਤੇਰੇ ਨਹੀਂ ਲਾਉਂਦਾ ਮੈਂ।
ਕੀ ਆ ਮੈਂ ਕਿਹਾ ਦੂਜੇ ਲੋਟ ਹੱਥ ਨਾ ਕਰਦਾ ਮੈਂ ਤੂੰ।
ਹਾਂ, ਨਾ ਨਾ, ਨੰਗਾ ਹੋ ਕੇ ਜਾਮਣ ਦੇ ਮਛਲੀ ਆਨ ਕੱਪੜੋ ਇਹਦੇ ਟੱਕ ਲਾ ਦੀ।
ਅੱਛਾ। ਵੀ ਨੰਗੇਜ ਕ ਦਿਖਾ ਕੇ ਰੁੱਖ ਨੂੰ।
ਹਾਂ, ਟੱਕ ਟੱਕ ਲਾ ਦੀ ਇਹਦੇ, ਜਾਮਣਾ ਵੀ ਕਾਲੀਆਂ ਲੱਗਦੀਆਂ ਏਡੀਆਂ ਏਡੀਆਂ।
ਹਾਂ, ਅੱਛਾ।
ਹਾਂ, ਤੇਰੇ ਲਾਲ ਹੋਣਗੇ ਬਈ।
ਹੈ ਤਾਂ ਠੀਕ ਆ।
ਹਾਂ, ਬਤਲੀ ਜਿੱਡੇ ਕੋ ਹੋਏ ਦੇਖ, ਜੇ ਹੋਈ ਸੁੰਗੜੇ ਫਿਰ ਜਾਮਣਾ ਮਰੇ ਜੇ ਗਲ ਵਾਲੀਆਂ ਹੋ ਜਾਣਗੀਆਂ।
ਨਾ ਕੌਲੇ ਚ ਇੱਕ ਮਸਾਂ ਟਿਕਦਾ ਹੂ ਬਾਈ।
ਅੱਛਾ, ਫਿਰ ਤਾਂ ਪਾਣੀ ਦੇ ਭਰਿਆ ਬਈ, ਜਾਮਣਾ ਫਿੱਕੀਆਂ ਹੋਣਗੀਆਂ।
ਹਾਂ। ਟਿਕੀਆਂ ਨਹੀਂ ਹੈਗੀਆਂ।
ਹਾਂ,
ਤੂੰ ਤਾਂ ਇਹ ਹੱਥ ਨਾਲ ਟੋਹ ਕੇ ਤੂੰ ਦੱਸ ਵੀ ਦਿੰਦਾ ਵਜਨ ਵਾਲੇ ਹੈਗੇ ਕਿ ਨਾ।
ਆਪ ਹੀ ਦੇਖ ਲੈ ਹੁਣ, ਤੈਨੂੰ ਭੇਤ ਹੈ। ਆਹ ਕੇਲੇ ਬਈ ਤੇਰੇ ਨੁਕਸਾਨ ਕਰ ਗਿਆ।
ਹਾਂ ਬਾਈ, ਇਹ ਕੇਲੇ ਆ।
ਅੱਛਾ, ਤੇਰੇ
ਹਾਂ ਹਾਂ, ਮੈਂ ਬਾਹਰੋਂ ਲਿਆ ਕੇ ਲਾਇਆ ਸੀ ਫਲ ਇਹ।
ਬੂਟਾ ਬੋਲਦੇ ਚ ਲੈਣੇ ਉਹ ਜਲੂਸ ਕੱਢ ਰੱਖਿਆ।
ਹਾਂ।
ਇਹ ਕਿ ਲਾਲ ਲਾਲ ਹੋ ਜਾਂਦੇ ਬਈ ਉਹ ਖੱਟੇ ਜਿਹੇ ਰੰਗ ਚ?
ਭੈਣ ਦਾ ਕਰਮਾ ਵੇਚਦਾ ਹੁੰਦਾ ਮੈਂ ਕਿਹੜੇ। ਕਿਰ ਜਾਂਦੇ ਆ ਬਈ ਜਾਂ ਮੈਂ।
ਅੱਛਾ,
ਹਾਂ, ਜਿਹੜੇ ਲੋਟ ਮੇਰੇ ਵਾਲਾ ਕੇਲਾ ਨੀ ਕਿਰਾ ਪਿਆ,
ਇਹ ਤਾਂ ਫਿਰ ਤੂੜੀ ਚ ਰੱਖਦਾ ਹੋਵੇਗਾ ਬਈ।
ਐਸ ਲੋਟ ਕਰ ਜਾਂਦੇ ਆ।
ਅੱਛਾ, ਨਾ ਮਤਲਬ ਇਹ ਤੂੜੀ ਚ ਰੱਖਿਆ ਕਰ, ਫਿਰ ਵਧੀਆ ਬਣ ਜਾਂਦੇ ਆ।
ਹਾਂ। ਅੱਛਾ, ਤੈਨੂੰ ਬਾਵਾ ਹਿਸਾਬ ਲੱਗਦਾ ਵਾ।
ਹਾਂ, ਪਤਾ ਮੈਨੂੰ ਜਦੋਂ ਮੈਂ ਕਰਿਆ ਕੰਮ ਸਾਰੇ ਜਦ ਆਪਣੇ ਹੁੰਦਾ ਸੀ ਬੂਟਾ।
ਤੂੰ ਨਾ ਬੁੰਡ ਭਰਨੇ ਤੇ ਭੈਣ ਦਾ ਖਸਮ ਦਿਆ।
ਹੱਥ ਨਾ ਖਾਲੀ ਜਦ ਹੈਂ, ਇੱਧਰ ਹੀ ਹੋ ਚੱਲ ਜਦ ਕਿਤੇ ਬੁੰਡ ਤੇ ਲੱਗ।
ਇੱਧਰ ਹੀ ਹੋ ਜਾ, ਇੱਧਰ ਹੀ ਹੋ ਜਾ।
ਭੈਣ ਦਾ ਡੰਡਾ ਜਿਹਾ ਹੈਂ।
ਆਹ ਵੇਖ ਬਾਈ, ਛੱਡਿਆ ਨੀ ਇੱਕ ਵੀ, ਫਨਾ ਠਾਤਾ ਉਹਨੇ ਕੁੜੀ ਚੋਦ ਨੇ।
ਹਾਂ, ਪੱਤੇ ਆਂ ਜੇ ਕਿਹੜੇ ਕੇਲੂ ਲੱਗੇ ਉਹ ਮਰੀ ਜਾਂਦੇ ਯਾਰ। ਹੈਂ?
ਹੁਣ ਤਾਂ ਬਾਈ ਇਹ ਫਲ ਨੂੰ ਮੋੜ ਗਏ।
ਅੱਛਾ।
ਹਾਂ।
ਹਾਂ, ਜਿਹੜੇ ਲੋਕ ਬੂਟੇ ਆ ਬਥੇਰੇ ਕਮਾਈ ਕਰ ਗਿਆ। ਸਰਕਾਰੂ ਬੂਟੇ ਆ ਉਹ ਆਪ ਦੇ ਬਣਾਈ ਜਾਂਦੇ ਮੇਰੇ ਸਾਲੇ।
ਅੰਦਰ ਜੇ ਮੈਂ ਇਹਦੀ ਦੇਖਭਾਲ ਕਰਦਾ, ਵੇਖਾ ਕਿੱਦਾਂ ਗੁੱਸਾ ਲੱਗਾ, ਦੇਖਾ ਥੱਲੋਂ ਤੋੜ ਕੇ ਲੈ ਗਏ ਬਾਈ।
ਹੈਂ? ਇੱਕ ਅੱਛਾ।
ਆਹ ਸੀ ਤੈਨੂੰ ਦਿਖਾਵਾਂ ਉਹਦੇ ਘਰ।
ਬਾਈ, ਇੱਕ ਤੋੜ ਨਾ ਲਵਾਂ?
ਆ ਮੇਰੇ ਕੋਲੇ ਖਾਸਾ ਕੇਲੇ ਨੇ ਉਹ ਕੇਲਾ।
ਐ ਕਿਵੇਂ ਯਾਰ, ਹਾਂ ਬੂਟੇ ਤੇ ਲੱਗ ਜੇ ਇੱਕ ਤੋੜ ਲੈਣਾ।
ਉਹ ਕੇਲਾ ਹੀ ਦਿੰਦਾ ਮੈਂ ਤੈਨੂੰ, ਹੋਰ ਕੀ ਆਦਾ।
ਸਾਲਾ ਕੁੱਤਾ ਲੈ।
ਆ ਵੇਖ ਥੱਲੋਂ ਤੋੜੇ।
ਉਹ ਮਰੇ ਗਿਆ ਬਾਬਾ ਲੈ ਗਿਆ ਕਿ?
ਉਹ ਮੈਂ ਕਹਿੰਦਾ ਇਹ ਤਾਂ ਮਰੇ ਜੇ, ਇੱਕ ਇੱਧਰ ਖੜਾ ਮੋਟਾ ਆ।
ਹੈਂ? ਅੱਛਾ।
ਹਾਂ, ਇਹ ਕਹਿੰਦੇ ਮੈਂ
ਐ ਕਰ ਮੋੜ ਕੇ ਬੰਦ ਕੇ ਲੈ ਲੈ।
ਮੇਰੇ ਤਾਂ ਹੁੰਦਾ ਨੀ, ਤੇਰੇ ਆ ਜੀ ਲੋਟਾ।
ਨਹੀਂ ਮਤਲਬ ਕੀ ਪਤਾ ਲੱਗਦਾ।
ਆਹ ਵੇਖ ਕਿੰਨੇ ਕੇਲੇ ਆ ਵੇਖ।
ਬਹੁਤ ਹੈ।
ਹਾਂ।
ਇਹ ਫਿਰ ਬਈ ਕਿਵੇਂ ਬੂਟਾ ਲਾਇਆ ਤੂੰ ਕਿ ਮਤਲਬ ਉਹ ਲਾਇਆ ਸੀ ਕਲਮੇ ਦੀ ਕਰਕੇ?
ਇਹ ਬਾਹਰੋਂ ਲਿਆਇਆ ਸੀਗਾ ਮੈਂ।
ਇਹ ਇੱਕ ਹੀ ਪੌਦਾ ਬਣ ਗਿਆ ਵੱਡਾ ਹੈ।
ਹਾਂ, ਇੱਥੇ ਹੀ ਬਣ ਗਿਆ ਬਾਈ।
ਅੱਛਾ। ਹਾਂ, ਕੀ ਹੋ ਗਿਆ ਲੋਏ?
ਕਿੱਥੇ ਹੋਏ?
ਹਾਂ, ਪ- ਪੱਤੇ ਜੋ
ਓਏ ਤਾਂ ਇਹਨਾਂ ਦੇ ਛਿਲਕੇ ਆ, ਛਿਲਕੇ ਆ ਇਹਨਾਂ ਦੇ।
ਹੈ। ਕੇਲਿਆਂ ਦੇ ਹੋਏ।
ਕਈ ਵਾਰੀ ਪੇਰ ਲਾਉਣਾ ਹੋਵੇ ਨਾ।
ਹਾਂ।
ਆਹ ਵੇਖ,
ਮੇਰਾ ਸਾਲਾ ਅਲਾਦੀਨ ਨਾ ਹੋਏ।
ਆਹ ਵੇਖ, ਤੈਨੂੰ ਦੀਦਾ ਨੀ ਸੰਚਾ ਬਣਿਆ ਪਿਆ ਉਹਦਾ।
ਹੈਂ? ਖਰਜਾ ਅਲਾਦੀਨ ਨਾ ਮੇਰਾ ਸਾਲਾ, ਇਹ ਇਹਨੂੰ ਕਸਾ ਕੇ ਜਿਹੜੀ ਚੀਜ਼ ਮਰਜ਼ੀ ਮੰਗ ਲਿਆ ਉਹ ਲੱਭ ਗਿਆ।
ਅੱਛਾ।
ਹੋਰ ਆ ਦੇਖ ਜਦ ਹੀ ਹੁੰਦਾ ਮੈਂ ਦੇਖਿਆ।
ਵੇਖਾਂ ਮੈਂ ਅੰਦਰ ਕਸਾ ਕਿਤੇ ਮਾੜਾ ਜਿਹਾ।
ਤੂੰ ਆਪ ਦੇ ਕਸਾ ਕੇ ਦੇਖ ਪਹਿਲਾਂ।
ਹਾਂ।
ਹੈਂ?
ਜਮਾ ਸੇਮ, ਕਾਲਾ ਬਾਹਰੋਂ ਕਾਲਾ, ਸੇਮ ਚੀਜ਼ ਆ।
ਗੱਲ ਪੱਕੀ ਹੈ ਤੇਰੀ ਹੈ ਨਾ? ਉਹ- ਉਹਦੀ ਤੁਹਾਡੇ ਪਾਪ ਲੱਗੂ।
ਹਾਂ। ਅੱਛਾ।
ਹੋਰ ਆਪਾਂ ਨੀ ਹੱਥ ਲਾਉਂਦੇ, ਟੱਪ ਚੱਲ।
ਕਰਦੇ ਕਰਦੇ ਫਿਰ ਕਰਦੇ ਕਰ ਲੁਕੋ ਦੇ ਮੁਕੰਦ।
ਓਏ ਉਹ ਮੈਨੂੰ ਲੱਗਦਾ ਕਿਸੇ ਨੇ ਟੂਣਾ ਕਰਿਆ ਕੰਜਰ ਦਾ, ਦੇਖ ਜੋਤ ਵੀ ਲਈ ਆ ਕੋਲੇ।
ਹਾਂ ਓਏ, ਆਹ ਵੇਖੋ ਨਾ, ਉਹ ਭੈਣ ਦਾ ਜਾਰਾ ਊਣਾ ਭੂਤ ਮਗਰ ਲੱਗ ਜੇ।
ਹੈਂ? ਧਰ ਜੂਰੀ ਧਰ ਦੇ ਸ਼ੇਰ ਨਾ। ਹੈਂ?
ਭੂਤ ਲੰਡਾ ਹੁੰਦਾ ਇਹਦੇ ਮਗਰ ਕਹਿੰਦੇ।
ਹਾਂ ਹੁੰਦਾ ਬਈ, ਟੱਪ ਚੱਲ।
ਆਹੋ।
ਹੈ ਖਾ ਕੇ ਮਗਰ ਤਾਂ ਨਹੀਂ ਹੈ ਕੋਈ ਚੀਜ਼। ਟੱਪ ਚੱਲ ਟੱਪ ਚੱਲ, ਭੈਣ ਦਾ ਜਿਆਦਾ ਪੰਗਾ ਲੈ ਲਿਆ ਸੀ ਆਪਾਂ ਤਾਂ।
ਨਹੀਂ ਆ ਜਾ। ਕਿਤੇ ਭੈਣ ਦਾ ਜਿਹੜਾ ਰਾਤ ਨੂੰ ਜਿਹੜਾ ਲੰਡਾ ਭੂਤ ਹੁੰਦਾ ਨਾ, ਉਹ ਕਹਿੰਦੇ ਬੰਦੇ ਦੀ ਬੁੰਡ ਮਾਰ ਜਾਂਦਾ।
ਹਾਂ। ਅੱਛਾ।
ਹਾਂ।
ਤੂੰ ਨਹੀਂ ਕੱਢਾ ਫਿਰ ਕੀ ਪਤਾ ਲੱਗਦਾ ਤੇਰੀ ਮਾਰ ਜੇ।
ਮੈਂ ਨਹੀਂ ਆਉਂਦਾ ਹੁਣ, ਮੈਂ ਨਹੀਂ ਆਉਂਦਾ।
ਹੈਂ? ਮੈਂ ਤਾਂ ਕਿਹਾ ਸੀ ਮੁੰਡੇ ਨੂੰ ਆਪਣੇ ਨੂੰ ਪਾਲੀ ਨੂੰ ਮੱਘਰ ਨੂੰ, ਮੈਂ ਕਿਹਾ ਭੈਣ ਦਾ ਜਰਾ ਇੱਥੋਂ ਪਈ ਛੱਡ ਦੇ, ਕਹਿੰਦਾ ਚਾਚਾ ਆਪਣਾ ਬਾਹਨ ਰੁਕੂ।
ਹੂੰ। ਉਹ ਦੋ ਕਰਮ ਛੱਡ ਦੋ ਕਿ ਭੈਣ ਦਾ ਯਾਰ ਫਾਹਾ ਆਉਂਦਾ ਤੁਹਾਨੂੰ।
ਸਕੂਟਰ ਤੇ ਵਧੀਆ ਸੀ, ਸਕੂਟਰ ਤੇ ਆਇਆ ਕਰਦੇ ਯਾਰ।
ਹੋਰ ਖਾਣਾ ਖੱਬੇ ਉੱਤੇ ਡਿੱਗਦਾ ਤੁਰਿਆ ਆਉਣਾ।
ਤੂੰ ਤਾਂ ਬਈ ਗੱਡੀ ਚੱਲ ਜੇ ਖਾ ਲੈ ਜਿਹੜੇ ਲੁੱਟ ਡਬਲ
ਹਾਂ, ਚੱਲ ਜੇ ਬਾਈ ਗੱਡੀ ਤੇ।
ਵਿੱਚ।
ਹਾਂ।
ਪਰ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਆਹ ਬੋਲਦਾ ਭੈਣ ਦਾ।
ਮੇਰੇ ਕੋਲੇ ਉਹ ਤੂੰ ਤੂੰ ਲਾਉਣੀ।
ਨਾ ਨਾ, ਇਹ ਤਾਂ।